ਤਾਂ ਖਰੜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪਿੰਡ ਜੰਡਪੁਰ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਢਾਹ ਦਿੱਤਾ ਗਿਆ। ਦੱਸ ਦੇਣਾ ਚਾਹੁੰਦੇ ਕਿ ਛਿਆਨਵੇਂ ਸਾਲ ਦੀ ਇਸ ਨਸ਼ਾ ਤਸਕਰ ਦੀ ਉਮਰ ਹੈ ਤੇ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਲਗਾਤਾਰ ਨਸ਼ੇ ਦੀ ਸਪਲਾਈ ਕਰਦਾ ਸੀਗਾ, ਯਾਨੀ ਕਿ ਜਦੋਂ ਉਸ ਦੀ ਉਮਰ ਅੱਸੀ ਇਕਿਆਸੀ ਸਾਲ ਦੀ ਸੀ ਉਸ ਵੇਲੇ ਦਾ ਨਸ਼ੇ ਦੀ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਮਾਮਲੇ ਵੀ ਇਸ ਦੇ ਉੱਤੇ ਦਰਜ ਸਨ। ਤਾਂ ਪੁਲਿਸ ਨੇ ਹੁਣ ਵੱਡੀ ਕਾਰਵਾਈ ਕੀਤੀ ਹੈ। ਉਸ ਦੀ ਜੋ ਪ੍ਰਾਪਰਟੀ ਆ ਉਸ ਦੇ ਉੱਤੇ ਜਿਹੜਾ ਆ ਜੇਸੀਬੀ ਚਲਾਈ ਗਈ ਹੈ, ਜੇਸੀਬੀ ਨਾਲ ਲੈ ਕੇ ਪੁਲਿਸ ਪਹੁੰਚ ਗਈ। ਨਾਲ ਹੀ ਇਹ ਵੀ ਮਸਲਾ ਅ, ਨਿਕਲ ਕੇ ਸਾਹਮਣੇ ਆ ਰਿਹਾ ਕਿ ਅ, ਨਜਾਇਜ਼ ਤਰੀਕੇ ਦੇ ਨਾਲ ਜਿਹੜੀ ਆ ਉਸਾਰੀ ਕੀਤੀ ਗਈ ਹੈ। ਪਿੰਡ ਦੀ ਸ਼ਾਮਲਾਟ ਜ਼ਮੀਨ ਦੇ ਵਿੱਚ ਉਸਾਰੀ ਕੀਤੀ ਗਈ ਸੀ, ਨਾਲ ਹੀ ਨਸ਼ੇ ਦੀ ਸਪਲਾਈ ਕਰਕੇ ਨਜਾਇਜ਼ ਪੈਸਾ ਬਣਾਇਆ ਸੀ। ਉਸ ਅ, ਕਾਲੀ ਕਮਾਈ ਦੇ ਨਾਲ ਇਹ ਪ੍ਰਾਪਰਟੀ ਬਣਾਈ ਗਈ ਸੀ, ਤਾਂ ਉਸ ਦੇ ਉੱਤੇ ਹੁਣ ਅ, ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਨਜਾਇਜ਼ ਤਰੀਕੇ ਨਾਲ ਪ੍ਰਾਪਰਟੀ ਬਣਾਈ ਉਸ ਨੂੰ ਢਾਉਂਦੀ ਹੋਈ ਨਜ਼ਰ ਆਈ ਹੈ ਪੰਜਾਬ ਪੁਲਿਸ। ਖਰੜ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਤਾਂ ਲਗਾਤਾਰ ਨਸ਼ੇ ਨੂੰ ਲੈ ਕੇ ਨਸ਼ਾ ਜੋ ਤਸਕਰ ਨੇ ਉਹਨਾਂ ਦੇ ਉੱਤੇ ਕਾਰਵਾਈ ਕਰ ਰਹੀ ਹੈ ਪੰਜਾਬ ਪੁਲਿਸ ਤੇ ਵੱਖੋ ਵੱਖਰੇ ਥਾਵਾਂ ਦੇ ਉੱਤੇ ਜਿੱਥੇ ਵੀ ਕਿਸੇ ਨਸ਼ਾ ਤਸਕਰ ਦਾ ਘਰ ਹੈ ਜਾਂ ਨਜਾਇਜ਼ ਤਰੀਕੇ ਨਾਲ ਜਾਂ ਕਾਲੀ ਕਮਾਈ ਦੇ ਨਾਲ ਪ੍ਰਾਪਰਟੀ ਬਣਾਈ ਹੋਈ ਹੈ, ਉਸ ਪ੍ਰਾਪਰਟੀ ਨੂੰ ਢਾਇਆ ਜਾ ਰਿਹਾ ਤਾਂ ਕਿ ਜਿਹੜੇ ਹੋਰ ਨਸ਼ਾ ਤਸਕਰ ਨੇ ਜਾਂ ਜਿਹੜੇ ਲੋਕ ਅਜਿਹੇ ਕਾਲੀ ਕਮਾਈ ਕਰਨਾ ਚਾਹੁੰਦੇ ਨੇ, ਅਜਿਹਾ ਗੰਦ ਪਾਉਣਾ ਚਾਹੁੰਦੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸੀ ਜਾ ਸਕੇ, ਉਹਨਾਂ ਨੂੰ ਕੰਨ ਹੋ ਸਕਣ ਕਿ ਅੱਗੇ ਤੋਂ ਅਜਿਹਾ ਕੋਈ ਵੀ ਕੰਮ ਜਿਹੜਾ ਨਹੀਂ ਕਰਨਾ। ਹਾਲਾਂਕਿ ਬੀਤੇ ਇੱਕ ਵੀਡੀਓ ਵੀ ਵਾਇਰਲ ਜਿਸ ਦੇ ਵਿੱਚ ਨਸ਼ਾ ਤਸਕਰ ਮਿੰਨਤਾਂ ਕਰਦੇ ਹੋਏ ਵੀ ਨਜ਼ਰ ਆਏ, ਕਿਉਂਕਿ ਨਸ਼ਾ ਤਸਕਰਾਂ ਨੂੰ ਲੱਗਦਾ ਹੁੰਦਾ ਕਿ ਆਪਾਂ ਨਸ਼ਾ ਵੇਚ ਕੇ ਪ੍ਰਾਪਰਟੀ ਬਣਾ ਲਵਾਂਗੇ ਉਸ ਕਾਲੀ ਕਮਾਈ ਦੀ ਤੇ ਕਿਸੇ ਨੂੰ ਕਿਹੜਾ ਪਤਾ ਲੱਗਣਾ ਜਾਂ ਕਾਨੂੰਨ ਨੇ ਕਿਹੜਾ ਪਤਾ ਲੱਗਣਾ ਜਾਂ ਕਾਨੂੰਨ ਨੇ ਕਿਹੜਾ ਕੋਈ ਇੰਨੀ ਸਖਤ ਕਾਰਵਾਈ ਕਰਨੀ। ਹਾਲਾਂਕਿ ਅ, ਜੇਲ੍ਹ ਭੇਜ ਦੇਣਗੇ ਜਾਂ ਅ, ਜਿਹੜੀ ਆ ਕੋਈ ਨਾ ਕੋਈ ਪਰਚਾ ਦਰਜ ਹੋ ਜਾਊਗਾ ਤਾਂ ਜ਼ਮਾਨਤ ਤੇ ਬਾਹਰ ਆ ਜਾਵਾਂਗੇ। ਤਾਂ ਅਜਿਹਾ ਹੀ ਕਿਤੇ ਨਾ ਕਿਤੇ ਅਜਿਹੇ ਜਿਹੜੇ ਨਸ਼ਾ ਤਸਕਰ ਸੋਚਦੇ ਨੇ, ਜਿਹੜੇ ਲੱਖਾਂ ਕਰੋੜਾਂ ਰੁਪਈਆ ਕਮਾਉਂਦੇ ਨੇ ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਉੱਤੇ ਲਗਾ ਕੇ। ਤਾਂ ਹੁਣ ਇਸ ਨੂੰ ਲੈ ਕੇ ਪੰਜਾਬ ਪੁਲਿਸ ਕਿਤੇ ਨਾ ਕਿਤੇ ਸਖਤੀ ਕਰ ਰਹੀ ਹੈ। ਤਾਂ ਉੱਥੇ ਹੀ ਅ, ਦੱਸ ਦੇਣਾ ਚਾਹੁੰਦੇ ਹਾਂ ਕਿ ਖਰੜ ਦੇ ਵਿੱਚ ਵੀ ਸਖਤੀ ਹੋਈ ਹੈ। ਖਰੜ ਦੇ ਪਿੰਡ ਜੰਡਪੁਰ ਦੇ ਵਿੱਚ ਨਜਾਇਜ਼ ਤਰੀਕੇ ਦੇ ਨਾਲ ਇੱਕ ਤਾਂ ਨਜਾਇਜ਼ ਉਸਾਰੀ ਕੀਤੀ ਹੋਈ ਸੀਗੀ, ਸ਼ਾਮਲਾਟ ਜ਼ਮੀਨ ਦੇ ਉੱਤੇ ਇਹ ਉਸਾਰੀ ਕੀਤੀ ਹੋਈ ਸੀਗੀ, ਤਾਂ ਦੂਸਰੇ ਪਾਸੇ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਪਤਾ ਲੱਗਦਾ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਵਿਅਕਤੀ ਦੇ ਵੱਲੋਂ ਨਸ਼ੇ ਦੀ ਤਸਕਰੀ ਵੀ ਕੀਤੀ ਜਾਂਦੀ ਸੀ ਤੇ ਇਸ ਦੀ ਉਮਰ ਛਿਆਨਵੇਂ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ।